ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਹੈ? ਮੈਂ ਤੁਹਾਡਾ ਦੋਸਤ। ਅਤੇ ਜਿਵੇਂ ਆਪਾਂ ਕੱਲ੍ਹ ਵੀਡੀਓ ਪਾਈ ਸੀ, ਆਪਣੇ ਚੈਨਲ ਦੀ ਸਟਾਰਟਿੰਗ ਸੀਗੀ, ਇਸੇ ਤਰ੍ਹਾਂ ਅੱਜ ਹੈ। ਦੇਖੋ ਜੀ, ਇਹ ਆਪਣਾ ਕੱਦੂਆਂ ਦੀਆਂ ਬੱਲਾਂ ਹੈ, ਜਿੱਥੇ ਕਿ ਮੀਂਹ ਦੇ ਕਾਰਨ ਘਾਹ ਬਹੁਤ ਹੋ ਚੁੱਕਿਆ ਹੈ ਅਤੇ ਮੈਂ ਇਸ ਵਿੱਚੋਂ ਘਾਹ ਕੱਢਣ ਦੀ ਕੋਸ਼ਿਸ਼ ਕਰ ਰਿਹਾ, ਕੱਖ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਬਾਕੀ ਇਹ ਕੁਛ ਬੱਲਾਂ ਹੈਗੀਆਂ, ਇਹ ਦੋ ਪੜਾਂ 'ਤੇ ਦੋਨੋਂ ਸਾਈਡ ਕੱਦੂ ਦੀਆਂ ਬੱਲਾਂ ਹੈਗੀਆਂ, ਜੋ ਕਿ ਅਸੀਂ ਲੇਟ ਹੋ ਗਏ ਸੀ, ਪਰ ਫਿਰ ਵੀ ਹੁਣ ਠੀਕ ਹੈ। ਫੁੱਲ ਫਲ ਚੱਕੇ ਹੈ, ਫੁੱਲ ਚੱਕਣ ਤੋਂ ਬਾਅਦ ਦੇਣੇ ਆ, ਕੁਛ ਕੱਦੂ ਵੀ ਲੱਗ ਰਹੇ ਹੈ। ਬਾਕੀ ਜਿਵੇਂ ਤੁਹਾਨੂੰ ਉਹ ਦਿਖਾਇਆ ਸੀ ਕੱਲ੍ਹ, ਤੋਰੀਆਂ ਦੀਆਂ ਬੱਲਾਂ ਜਿਹੜੀਆਂ ਤਾਂ ਚੜ੍ਹਾਈਆਂ। ਬਾਕੀ ਕੱਲ੍ਹ ਜਿਵੇਂ ਦਿਖਾਇਆ ਸੀ, ਬਾਕੀ ਬਹੁਤ ਸਾਰਾ ਘਾਹ ਹੋ ਚੁੱਕਿਆ, ਉਹ ਮੱਚ ਚੁੱਕੀਆਂ ਤਰ੍ਹਾਂ ਸੀਗੀਆਂ, ਹੋਰ ਕਾਫੀ ਚੀਜ਼ ਲਾਈਆਂ ਸੀ ਜਿਹੜੀਆਂ ਨਹੀਂ ਹੋਈਆਂ, ਪਰ ਕੱਦੂ ਕਾਮਯਾਬ ਹੋ ਜਾਣਗੇ। ਇੱਧਰ ਭਿੰਡੀਆਂ ਲਾਈਆਂ, ਜਿਹੜੀਆਂ ਇੱਕ ਵਾਰੀ ਨਹੀਂ ਹੋਈਆਂ ਦੂਹਰੀ ਵਾਰ ਲਾਈਆਂ। ਹੁਣ ਦੇਖੋ ਕਿਸ ਤਰ੍ਹਾਂ ਇਹਨਾਂ ਦੀ ਪੋਜੀਸ਼ਨ ਹੈ। ਅਤੇ ਮੈਂ ਸੁਬਾਹ ਤਕਰੀਬਨ 7:15 ਵਜੇ ਆ ਗਿਆ ਸੀ ਖੇਤ ਅਤੇ ਨੀਰਾ ਆਪਾਂ ਵੱਢ ਲਿਆ। ਅਤੇ ਇਸ ਤੋਂ ਬਾਅਦ ਹੁਣ ਆਪਾਂ ਆਹ ਸੀਗਾ ਆਪਣਾ ਕਸੀਆ ਅਤੇ ਆਪਾਂ ਕੰਮ ਸਟਾਰਟ ਕਰੀ ਜਾਂਦੇ, ਦੇਖਦੇ ਹਾਂ ਵੀ ਕਿੰਨਾ ਕੁ ਟਾਈਮ ਇੱਥੇ ਹੈ। ਬਾਕੀ ਕਰਦੇ ਹਾਂ ਗੱਲਬਾਤ ਹੋਰ। ਉਹ ਆਪਣੇ ਨਰਮੇ 'ਤੇ ਸਪਰੇਅ ਛਿੜਕੀ ਜਾ ਰਹੇ ਹੈ, ਉਹ ਸਿਰਫ ਨਰਮੇ ਦੇ ਲਈ ਹੈ। ਆਪਾਂ ਇਹ ਜਿਹੜੀ ਸਬਜ਼ੀ ਹੈ ਬਿਨਾਂ ਰੇ ਸਪਰੇਅ ਤੋਂ ਰੱਖੀ, ਠੀਕ ਹੈ। ਬਾਕੀ ਤੁਹਾਡੇ ਸਾਰਿਆਂ ਦਾ ਸਹਿਯੋਗ ਚਾਹੀਦਾ, ਕੋਈ ਸੁਝਾਅ ਹੋਵੇ ਉਹ ਵੀ ਤੁਸੀਂ ਦੱਸ ਸਕਦੇ ਹੋ। ਅਤੇ ਆਪਣੇ ਚੈਨਲ ਨੂੰ ਚਾਹੇ ਤੁਸੀਂ ਫੇਸਬੁੱਕ 'ਤੇ ਦੇਖ ਰਹੇ ਹੋ, ਚਾਹੇ YouTube 'ਤੇ, ਇਸ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਮਿਲਦੇ ਹਾਂ ਫਿਰ ਇਹ ਤੋਂ ਬਾਅਦ ਅਗਲੇ ਦਿਨ, ਜਾਂ ਮੈਂ ਇਸ ਨੂੰ ਸਮਾਪਤ ਕਰ ਲਾਂ, ਫਿਰ ਆਪਾਂ ਦੁਬਾਰੇ ਕਰਦੇ ਹਾਂ ਸਟਾਰਟਿੰਗ, ਠੀਕ ਹੈ। ਇੱਕ ਦੋਸਤੋ, ਮੈਂ ਤੁਹਾਤੋਂ ਸੁਝਾਅ ਲੈਣਾ ਚਾਹੁੰਦਾ, ਜੇ ਕਿਸੇ ਨੂੰ ਪਤਾ ਹੈ ਤਾਂ, ਵੀ ਆਪਾਂ ਜੋ ਸਬਜ਼ੀ ਲਾ ਰਹੇ ਹਾਂ ਇਹਦੇ ਵਿੱਚ ਇਹ ਜੰਤਰ ਜਾਂ ਝੰਜਣ, ਅਲੱਗ-ਅਲੱਗ ਨਾਮ ਲੈਂਦੇ ਲੋਕ, ਵੀ ਇਹਨੂੰ ਰਹਿਣ ਦੇਣਾ ਚਾਹੀਦਾ ਜਾਂ ਕਿ ਇਸ ਨੂੰ ਪੱਟ ਦੇਣਾ ਚਾਹੀਦਾ। ਕਿਉਂਕਿ ਮੈਂ ਇੱਕ ਤਾਂ ਸੋਚਦਾ ਵੀ ਇਹ ਬੱਲਾਂ ਇਸ 'ਤੇ ਚੜ੍ਹ ਜਾਣਗੀਆਂ, ਬਾਕੀ ਤੁਸੀਂ ਸੁਝਾਅ ਦੇ ਸਕਦੇ ਹੋ ਵੀ ਇਹ ਜਿਹੜੇ ਝੰਜਣ ਹੈ, ਯੰਤਰ ਹੈ, ਇਸ ਨੂੰ ਆਪਾਂ ਨੂੰ ਬੱਲਾਂ ਦੇ ਕੋਲ ਰੱਖਣਾ ਚਾਹੀਦਾ ਜਾਂ ਨਹੀਂ। ਬਾਕੀ ਕਾਫੀ ਆਪਾਂ ਇੱਕ ਲਾਈਨ ਦੇ ਲਾਸਟ 'ਤੇ ਆ ਚੁੱਕੇ ਹਾਂ, ਬਸ ਥੋੜ੍ਹੀ ਜਿਹੀ ਰਹਿ ਗਈ ਹੈ। ਇਸ ਤੋਂ ਬਾਅਦ ਇੱਕ ਲਾਈਨ ਆ ਰਹਿ ਜੂ, ਇਹ ਵੀ ਤਕਰੀਬਨ ਅੱਧ ਤੋਂ ਥੋੜ੍ਹੀ ਜ਼ਿਆਦਾ ਪਈ ਹੈ। ਇੱਧਰ ਬੱਲਾਂ ਥੋੜ੍ਹੀਆਂ ਛੋਟੀਆਂ ਅਤੇ ਉੱਧਰ ਥੋੜ੍ਹਾ ਜਿਹਾ ਵਧੀਆ ਬੱਲਾਂ ਹੈਗੀਆਂ। ਮੈਂ ਤੁਹਾਨੂੰ ਦਿਖਾ ਦਿੰਦਾ ਜ਼ੂਮ ਕਰਕੇ, ਠੀਕ ਹੈ। ਇੱਧਰ ਬੱਲਾਂ ਛੋਟੀਆਂ ਆ ਗਈਆਂ। ਲਓ ਵੀ ਦੋਸਤੋ, ਆਪਣਾ ਜਿਹੜਾ ਅੱਜ ਦਾ ਟਾਰਗੇਟ ਸੀਗਾ, ਇਹ ਦੋਨੇ ਪਰੜਿਆਂ ਦੇ ਵਿੱਚ ਜੋ ਬਣੀ ਹੈ ਖਾਲ, ਉਹ ਆਪਾਂ ਸਾਫ਼ ਕਰਤਾ। ਅਤੇ ਕੱਲ੍ਹ ਦਾ ਟਾਰਗੇਟ ਦੇਣੇ ਆ ਵੀ ਜੋ ਪਰੜਿਆਂ ਦੇ ਵਿਚਾਲੇ ਜੋ ਇਹ ਘਾਹ ਹੈ ਉਹਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਤੁਹਾਨੂੰ ਦਿਖਾ ਦਿੰਦੇ ਹਾਂ।
ਦੇਖੋ, ਇਹ ਛੋਟੇ ਛੋਟੇ ਕੱਦੂ ਬਣ ਰਹੇ ਨੇ।
ਹੋਰ ਵੀ ਦਿਖਾਉਣਾ। ਪਹਿਲਾਂ ਤਾਂ ਮੈਨੂੰ ਉਮੀਦ ਨਹੀਂ ਸੀਗੀ ਵੀ ਇਹ ਚੱਲਣਗੇ, ਤਾਂ ਅਸੀਂ ਤਾਂ ਇਸ ਨੂੰ ਵਹਾਉਣ ਦੀ ਸੋਚ ਰਹੇ ਸੀਗੇ, ਪਰ ਫਿਰ ਅਚਾਨਕ ਕੁਛ ਫੁੱਲ ਲੱਗਣ ਲੱਗ ਗਏ, ਪਰ ਫਿਰ ਵੀ ਉਹ ਨਾ ਹੋਇਆ ਕਿਉਂਕਿ ਫਲ ਨਹੀਂ ਬਣ ਰਿਹਾ ਸੀਗਾ। ਤਾਂ ਪਰ ਹੁਣ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਅਤੇ ਮੈਂ ਦੇਖੇ ਸੀ ਇਹ ਦੋ ਕੱਦੂ ਨੇ, ਇੱਕ ਛੋਟਾ ਜਿਹਾ ਉੱਥੇ ਹੀ ਹੈ, ਇੱਕ ਦੋ ਕੱਦੂ। ਦੇਖੋ ਹੁਣ ਬਚਣਗੇ।
ਤਾਂ ਮਿਹਨਤ ਪੱਲੇ ਪੈ ਜੂ। ਠੀਕ ਹੈ ਦੋਸਤੋ, ਆਪਾਂ ਜਿਹੜਾ ਅੱਜ ਦਾ ਟਾਰਗੇਟ ਸੀਗਾ ਜੋ ਮੱਲੋ ਮੱਲੀ ਬਣ ਗਿਆ ਸੀ, ਪਹਿਲਾਂ ਮੈਂ ਫਿਲਹਾਲ ਸੋਚਿਆ ਤਾਂ ਨਹੀਂ ਸੀ, ਪਰ ਉਹ ਆਪਣਾ ਪੂਰਾ ਹੋ ਚੁੱਕਿਆ। ਤਾਂ ਇਸ ਲਈ ਜੇ ਅੱਜ ਟਾਰਗੇਟ ਪੂਰਾ ਹੋ ਗਿਆ ਤਾਂ ਮੈਂ ਸੋਚਿਆ ਵੀ ਕੱਲ੍ਹ ਦਾ ਵੀ ਟਾਰਗੇਟ ਲੈ ਲੈਣਾ ਚਾਹੀਦਾ। ਤਾਂ ਕੱਲ੍ਹ ਨੂੰ ਇਸ ਪਰੜੇ ਦੇ ਵਿਚਾਲੋਂ ਜੋ ਵੀ ਘਾਹ, ਕੁਛ ਵੀ ਕੱਖ ਕੰਡਾ ਕੁਛ ਵੀ ਆ, ਉਹ ਆਪਾਂ ਕੱਢਾਂਗੇ। ਦੇਖੋ ਬਾਕੀ ਆ ਕਿੱਦਾਂ ਵਾਹੁਣ ਵਾਲਾ ਵੀਰ ਆਉਂਦਾ। ਚਲੋ ਠੀਕ ਹੈ ਫਿਰ।